ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸਹਿਜ ਸਮਾਧ ਆਨੰਦ ਸੂਖ ਪੂਰੇ ਗੁਰ ਦੀਨ। ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ। ਰਹਾਉ। ਜੈ ਜੈਕਾਰ ਜਗਤ੍ਰ ਮੈਂ ਲੋਚਹਿ ਸਭ ਜੀਆ। ਸੁਪਰਸੰਨ ਭਏ ਸਤਿਗੁਰ ਪ੍ਰਭੂ ਕਛ ਬਿਗਨ ਨਾ ਬੀਆ। ਸੁਪਰਸੰਨ ਭਏ ਸਤਿਗੁਰ ਪ੍ਰਭੂ ਕਛ ਬਿਗਨ ਨ ਥੀਆ। ਜਾ ਕਾ ਅੰਗ ਦਇਆਲ ਪ੍ਰਭ ਤਾ ਕੇ ਸਭ ਦਾਸ। ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟਾਨ ਧੰਨਵਾਦ ਸ਼ੁਕਰਾਨਾ ਸਾਹਿਬ ਧੰਨ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਜੀ ਦਾ। ਕੋਟਾਨ ਕੋਟ ਸ਼ੁਕਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਅੱਜ ਦੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ। ਤੇ ਸਤਿਗੁਰੂ ਜੀ ਤਰੁੱਠੇ ਨੇ, ਪ੍ਰਕਾਸ਼ਮਾਨ ਹੋਏ ਨੇ ਤੇ ਪ੍ਰਕਾਸ਼ਮਾਨ ਹੋ ਕੇ ਦਰਸ਼ਨ ਬਖਸ਼ੇ ਹਨ ਤੇ ਅੱਜ ਦੀ ਸਾਨੂੰ ਜੀਵਨ ਜਾਚ ਹੁਕਮਨਾਮਾ ਸਾਹਿਬ ਦੇ ਰੂਪ ਦੇ ਵਿੱਚ ਬਖਸ਼ ਕੇ ਨਿਵਾਜਿਆ ਹੈ। ਸਾਡੀ ਜ਼ਿੰਦਗੀ ਨੂੰ ਬੜਾ ਸੁਹਾਵਣਾ ਬਣਾਉਂਦੇ ਹੋਏ, ਨਿਰਮਲ ਬਣਾਉਂਦੇ ਹੋਏ ਸਤਿਗੁਰੂ ਜੀ ਸਾਡੇ ਜੀਵਨ ਦੇ ਵਿੱਚ ਸੱਚ ਦਾ ਪ੍ਰਕਾਸ਼ ਕਰਦੇ ਹਨ, ਤਾਂ ਕਿ ਸਾਡਾ ਇਹ ਚੰਚਲ ਮਨ ਫਜ਼ੂਲ ਦੀਆਂ ਇੱਧਰ ਉੱਧਰ ਦੀਆਂ ਗਤੀਵਿਧੀਆਂ ਛੱਡ ਕੇ, ਬਾਤਾਂ ਛੱਡ ਕੇ ਨਿਰਮਲ ਹੋ ਜਾਵੇ, ਹੰਸ ਬਣ ਜਾਵੇ ਤੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ ਦੇ ਗੁਣਾਂ ਰੂਪੀ ਚਰਨਾਂ ਦੇ ਵਿੱਚ ਅਭੇਦ ਹੋ ਜਾਵੇ।
ਕਿਉਂਕਿ ਇਹ ਜੀਵਨ ਜਿਹੜੀ ਯਾਤਰਾ ਜਿਹੜੀ ਮਿਲੀ ਹੈ, ਇਸੇ ਕਰਕੇ ਮਿਲੀ ਹੈ ਕਿ ਮਰਨ ਤੋਂ ਪਹਿਲਾਂ ਪਹਿਲਾਂ ਇਸ ਤਰ੍ਹਾਂ ਦੀ ਕੋਈ ਅਵਸਥਾ ਬਣਾਈ ਜਾਵੇ ਤਾਂ ਕਿ ਆਤਮਾ ਪਰਮਾਤਮਾ ਇੱਕ ਹੋ ਜਾਵੇ। ਪਰ ਮਨੁੱਖ ਇਸ ਜ਼ਿੰਦਗੀ ਨੂੰ ਵਿਕਾਰਾਂ ਦੇ ਤਲ ਤੇ ਜਿਉ ਰਿਹਾ ਹੈ। ਮਨੁੱਖ ਦੀ ਅਵਸਥਾ ਇਹ ਬਣ ਗਈ ਹੈ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਮਨੁੱਖ ਦੀ ਸਾਰੀ ਦਿਨ ਸਾਰੀ ਜ਼ਿੰਦਗੀ ਤਕਰੀਬਨ ਖਾਣ ਦੇ ਵਿੱਚ ਲੰਘ ਰਹੀ ਹੈ, ਪੀਣ ਦੇ ਵਿੱਚ ਲੰਘ ਰਹੀ ਹੈ। ਮੈਂ ਕਈ ਵਾਰੀ ਹੈਰਾਨ ਹੁੰਨਾ, ਸ਼ਰਾਬ ਤੋਂ ਬਿਨਾਂ ਮਨੁੱਖ ਦਾ ਚੱਲ ਸਕਦਾ ਹੈ, ਪਰ ਸ਼ਰਾਬ ਬਣਾਉਣ ਵਾਲੇ ਮਨੁੱਖ ਨੇ ਅਰਬਾਂ ਤੇ ਕਰੋੜਾਂ ਪਤੀ ਬਣਾ ਦਿੱਤੇ ਨੇ, ਸ਼ਰਾਬ ਵੇਚਣ ਵਾਲੇ ਵੀ ਬਣਾ ਦਿੱਤੇ ਨੇ, ਪਰ ਰੋਟੀ ਤੋਂ ਬਿਨਾਂ ਮਨੁੱਖ ਦਾ ਨਹੀਂ ਸਰ ਸਕਦਾ। ਤੇ ਰੋਟੀ ਪੈਦਾ ਕਰਨ ਵਾਲਾ ਜਿਹੜਾ ਕਿਸਾਨ ਹੈ ਉਹ ਸੁਸਾਈਡ ਕਰ ਰਿਹਾ ਹੈ, ਕਿਉਂਕਿ ਮਨੁੱਖ ਦੀ ਜ਼ਿੰਦਗੀ ਦਾ ਜਿਹੜਾ ਰੁਝੇਵਾਂ ਹੈ ਉਹ ਪਰਮਾਤਮਾ ਦੇ ਜੋ ਬਖਸ਼ਿਸ਼ ਜੋ ਉਸਨੇ ਦਾਤ ਦਾਣੇ ਦੀ ਦਿੱਤੀ ਹੈ, ਭੋਜਨ ਦੀ ਦਿੱਤੀ ਹੈ, ਸ਼ਰਾਬ ਤੋਂ ਬਿਨਾਂ ਚੱਲ ਸਕਦਾ ਹੈ ਮਨੁੱਖ ਦਾ, ਪਰ ਮਨੁੱਖ ਦਾ ਰੋਟੀ ਤੋਂ ਬਿਨਾਂ ਨਹੀਂ ਚੱਲ ਸਕਦਾ। ਰੋਟੀ ਚਾਹੀਦੀ ਹੈ ਤਾਂ ਕਿ ਸਰੀਰ ਚੱਲੇ, ਪਰ ਇਸ ਕਰਕੇ ਰੋਟੀ ਨਹੀਂ ਖਾਣੀ ਕਿ ਰਸ ਬਣ ਜਾਵੇ। ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਇੱਕ ਹੋਰ ਬੜੀ ਪਿਆਰੀ ਗੱਲ ਕਹੀ, ਕਹਿੰਦੇ ਐ ਮਨੁੱਖ ਨੇ ਇਤਨੇ ਕੁ ਰਸ ਪਾਲ ਰੱਖੇ ਨੇ ਆਪਣੇ ਜੀਵਨ 'ਚ, ਦੋ ਮਿੰਟ ਦਾ ਸਵਾਦ ਸਿਰਫ ਜੀਭਾ ਦਾ ਹੈ, ਪਰ ਜਦੋਂ ਉਹ ਪੇਟ ਵਿੱਚ ਚਲੀ ਗਈ ਨਾ, ਤੇ ਪੇਟ ਵਿੱਚ ਜਾ ਕੇ ਉਹਨੇ ਗੰਦਗੀ ਪੈਦਾ ਕਰ ਦੇਣੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਐ ਮਨੁੱਖ ਤੂੰ ਪਤਾ ਕੀ ਕਰ ਰਿਹਾ ਹੈ? ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਇਤਨੇ ਕੁ ਰਸ ਇਸਨੇ ਆਪਣੇ ਜੀਵਨ ਦੇ ਵਿੱਚ ਪਾ ਰੱਖੇ ਨੇ ਤੇ ਜੀਵਨ ਦੇਣ ਵਾਲਾ ਦਾਤਾ ਇਸਨੇ ਜੀਵਨ ਚੋਂ ਵਿਸਾਰ ਦਿੱਤਾ ਹੈ। ਅੱਜ ਦੇ ਜਿਹੜੇ ਹੁਕਮਨਾਮਾ ਸਾਹਿਬ ਨੇ, ਸਤਿਗੁਰੂ ਜੀ ਨੇ ਬੜੇ ਕਿਰਪਾ ਦੇ ਘਰ ਵਿੱਚ ਆ ਕੇ ਸਾਡੀ ਬਾਂਹ ਫੜਦਿਆਂ ਹੋਇਆਂ ਸਾਨੂੰ ਮਾਨਸ ਤੋਂ ਦੇਵਤੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਅਸੀਂ ਅਕ੍ਰਿਤ ਘਣਤਾ ਦਾ ਰਸਤਾ ਛੱਡ ਕੇ ਇੱਕ ਸੱਚੇ ਸਿੱਖ ਗੁਰੂ ਦੇ ਘਰ ਦੇ ਬਣੀਏ, ਆਪਣੇ ਜੀਵਨ ਦੇ ਵਿੱਚ ਸੱਚ ਦੀ ਸਮੋਈ ਕਰੀਏ, ਤਾਂ ਕਿ ਇਹ ਜੀਵਨ ਸਵਾਸ ਸਵਾਸ ਸ਼ੁਕਰਾਨਾ ਕਰਦਾ ਹੋਇਆ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਹੋ ਜਾਵੇ।
ਰਹਾਉ ਦੀਆਂ ਪੰਕਤੀਆਂ ਦੀ ਪਹਿਲਾਂ ਵਿਚਾਰ ਪ੍ਰਾਰੰਭ ਕਰਨ ਲੱਗੇ ਹਾਂ। ਰਾਗ ਬਿਲਾਵਲ ਹੈ, ਮਹੱਲਾ ਪੰਜਵਾਂ, ਪੰਜਵੇਂ ਸਤਿਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਸਾਹਿਬ ਜੀ ਬਖਸ਼ਿਸ਼ ਕਰ ਰਿਹਾ ਹੈ, ਸਹਿਜ ਸਮਾਧ ਆਨੰਦ ਸੂਖ ਪੂਰੇ ਗੁਰ ਦੀਨ। ਸਹਿਜ ਦਾ ਅਰਥ ਹੈ ਆਤਮਿਕ ਅਡੋਲਤਾ, ਭਾਵ ਜਦੋਂ ਮਨ ਵਿੱਚ ਡੋਲਣਾ ਮਨੁੱਖ ਦਾ ਮਨ ਬੰਦ ਹੋ ਜਾਵੇ, ਭਟਕਣਾ ਬੰਦ ਹੋ ਜਾਵੇ, ਮਨ ਇੱਕ ਜਗ੍ਹਾ ਸਥਿਰ ਹੋ ਜਾਵੇ, ਫੈਸਲਾ ਕਰ ਲਵੇ, ਬਸ ਇਹੀ ਕਰਨਾ ਹੈ। ਕਿਉਂਕਿ ਦੁਬਿਧਾ ਦੁਚਿੱਤੀ ਮਨੁੱਖ ਦੀ ਜ਼ਿੰਦਗੀ ਨੂੰ ਬੇਕਾਰ ਬਣਾਉਂਦੀ ਹੈ। ਆਹ ਕਰਾਂ ਕਿ ਨਾ ਕਰਾਂ, ਇਹ ਮਨੁੱਖ ਦੀ ਜ਼ਿੰਦਗੀ 'ਚ ਪਰੇਸ਼ਾਨੀ ਹੋਵੇਗੀ। ਮਨੁੱਖ ਨੂੰ ਇੱਕ ਫੈਸਲਾ ਲੈਣਾ ਹੈ ਤੇ ਉਸ ਫੈਸਲੇ ਤੇ ਪੂਰਾ ਉਤਰਨਾ ਹੈ। ਤੇ ਸਤਿਗੁਰੂ ਕਹਿੰਦੇ ਹੁਣ ਕੀ ਅਵਸਥਾ ਬਣੀ ਹੈ? ਸਹਿਜ ਦੀ ਅਵਸਥਾ। ਸਹਿਜ ਦਾ ਅਰਥ ਹੈ ਆਤਮਿਕ ਅਡੋਲਤਾ। ਸਹਿਜ ਸਮਾਧ ਦਾ ਅਰਥ ਹੈ ਆਤਮਿਕ ਅਡੋਲਤਾ ਦੀ ਲੀਨਤਾ, ਭਾਵ ਇੱਕ ਰਸ ਟਿਕਾਓ। ਸਹਿਜ ਸਮਾਧ ਆਨੰਦ, ਆਨੰਦ ਐਸਾ ਜੋ ਹਰ ਇੱਕ ਸੋਗ ਤੋਂ ਉੱਪਰ ਉੱਠ ਗਿਆ ਹੈ, ਜਿਹਦੇ ਵਿੱਚ ਹੁਣ ਖੁਸ਼ੀ ਦੀ ਕੋਈ ਜਗ੍ਹਾ ਨਹੀਂ, ਗਮੀ ਦੀ ਕੋਈ ਜਗ੍ਹਾ ਨਹੀਂ, ਇੱਕ ਲਿਵਤਾਰ ਅਵਸਥਾ, ਇੱਕ ਬਰਾਬਰ ਅਵਸਥਾ, ਹਰ ਵਕਤ ਚਾਅ ਦੀ ਅਵਸਥਾ, ਹਰ ਵਕਤ ਖੇੜੇ ਦੀ ਅਵਸਥਾ, ਖੁਸ਼ੀ ਦੀ ਅਵਸਥਾ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜਿਸ ਮਨੁੱਖ ਉੱਤੇ ਗੁਰੂ ਦਇਆਵਾਨ ਹੋ ਜਾਵੇ, ਜਿਸ ਮਨੁੱਖ ਦੇ ਉੱਤੇ ਸਤਿਗੁਰੂ ਦੀ ਰਹਿਮਤ ਹੋ ਜਾਵੇ, ਗੁਰੂ ਜੀ ਦੀ ਬਖਸ਼ਿਸ਼ ਹੋ ਜਾਵੇ, ਗੁਰੂ ਜੀ ਉਸ ਨੂੰ ਇਹ ਸੋਝੀ, ਇਹ ਸਮਝ ਬਖਸ਼ ਦੇਣ ਕਿ ਕਿਵੇਂ ਜੀਵਨ ਨੂੰ ਜਿਉਣਾ ਹੈ, ਤੇ ਸਾਹਿਬ ਕਹਿੰਦੇ ਸੱਚ ਜਾਣਿਓ, ਉਹ ਪੂਰੇ ਗੁਰੂ ਨੇ ਉਸ ਮਨੁੱਖ ਨੂੰ, ਪੂਰੇ ਗੁਰੂ ਨੇ ਆਤਮਿਕ ਅਡੋਲਤਾ ਦੇ ਵਿੱਚ ਇੱਕ ਰਸ ਟਿਕਾਊ ਦੇ ਸਾਰੇ ਸੁੱਖ ਆਨੰਦ ਦੇ ਦਿੱਤੇ ਹਨ। ਭਾਵ ਜਿਸ ਮਨੁੱਖ ਨੇ ਆਪਣੇ ਆਪ ਨੂੰ ਗੁਰੂ ਸ਼ਬਦ ਦੇ ਵਿੱਚ ਲੀਨ ਕਰ ਲਿਆ, ਜੋ ਸ਼ਬਦ ਗੁਰੂ ਦੇ ਸਿਧਾਂਤ ਨੂੰ ਜੀਵਨ ਦੇ ਵਿੱਚ ਵਸਾਉਣ ਲੱਗ ਪਿਆ, ਜਿਹਦਾ ਮਨ ਸ਼ਬਦ ਗੁਰੂ ਦੇ ਮੁਤਾਬਕ ਤੁਰਨ ਲੱਗ ਪਿਆ, ਜੋ ਹਰ ਗੱਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ-ਪੁੱਛ ਕੇ ਤੁਰਦਾ ਏ ਤੇ ਸ਼ਬਦ ਦੀ ਵਿਚਾਰ ਨੂੰ ਜੀਵਨ ਦੇ ਵਿੱਚ ਵਸਾਉਂਦਾ ਏ, ਤੇ ਸ਼ਬਦ ਦੀ ਵਿਚਾਰ ਦੀ ਕਿਰਪਾ ਦੇ ਨਾਲ, ਪੂਰੇ ਸਤਿਗੁਰ ਦੀ ਰਹਿਮਤ ਦੇ ਨਾਲ ਜੀਵਨ ਸਹਿਜ ਵਿੱਚ ਹੋ ਗਿਆ ਹੈ। ਕਿਉਂਕਿ ਸਮਝ ਪੈਣ ਲੱਗ ਪਈ ਹੈ, ਮੇਰਾ ਕੁਛ ਵੀ ਨਹੀਂ ਹੋਣਾ ਕੀਤਾ, ਸਭ ਵਾਹਿਗੁਰੂ ਕਰ ਰਿਹਾ ਹੈ। ਉਹਦੀ ਹੀ ਰਜ਼ਾ ਦੇ ਵਿੱਚ ਜੀਵਨ ਜਿਉਣਾ ਚਾਹੀਦਾ ਹੈ, ਕਿਉਂਕਿ ਖੇੜਾ ਆਨੰਦ ਜੇ ਲੈਣਾ ਹੈ ਟਿਕਾਵ ਜੇ ਲੈਣਾ ਹੈ, ਉਹਦੇ ਭਾਣੇ 'ਚ ਤੁਰਨਾ ਪਵੇਗਾ, ਉਹਦੀ ਰਜ਼ਾ ਦੇ ਵਿੱਚ ਤੁਰਨਾ ਪਵੇਗਾ, ਕਿਉਂਕਿ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਹੀ ਸਹਿਜ ਸਮਾਧ, ਸਦੀਵੀ ਸਮਾਧੀ ਹੈ, ਭਾਵ ਸਦੀਵੀ ਟਿਕਾਵ ਹੈ। ਹੁਣ ਮਨ ਦੇ ਵਿੱਚ ਕਦੀ ਵੀ ਖੇਰਾਪਨ ਨਹੀਂ, ਮਨ ਭਟਕਦਾ ਨਹੀਂ। ਇਹ ਨਹੀਂ ਕਿ ਇੰਨੀ ਗੱਲ ਕਹੀ ਤੇ ਉਹਦੇ ਵੱਲ ਤੁਰ ਪਿਆ, ਦੂਜੇ ਨੇ ਦੂਜੀ ਗੱਲ ਕਹਿਤੀ ਤੇ ਉਹਦੇ ਵੱਲ ਤੁਰ ਪਿਆ। ਕਹਿੰਦੇ ਜਿੰਨੇ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ। ਐਸਾ ਮਨ ਦਾ ਸੁਭਾਅ ਨਹੀਂ ਹੁਣ। ਹੁਣ ਮਨ ਆਪ ਵਿਚਾਰ ਕਰਦਾ ਹੈ, ਆਪ ਰਿਸਰਚ ਕਰਦਾ ਹੈ। ਮਤ ਤੇ ਇਹ ਮਨ ਦਾ ਕੰਬੀਨੇਸ਼ਨ ਬਣਿਆ ਹੈ ਤੇ ਇਹਨਾਂ ਨੂੰ ਚਲਾਉਣ ਵਾਲਾ ਸਾਰਥੀ ਹੁਣ ਗੁਰੂ ਬਣ ਗਿਆ ਹੈ। ਹੁਣ ਗੁਰੂ ਤੋਂ ਮਤ ਲਈਦੀ ਹੈ ਤੇ ਗੁਰੂ ਦੀ ਮਤ ਮਨ ਨੂੰ ਤੋਰਦੀ ਹੈ ਤੇ ਮਨ ਹਾਥੀ ਵਰਗਾ ਸੁਭਾਅ ਛੱਡ ਕੇ ਅਡੋਲ ਤੇ ਟਿਕਾਵ ਦੇ ਵਿੱਚ ਆ ਗਿਆ ਹੈ। ਤੇ ਇਸ ਦੀ ਕਿਰਪਾ ਦੇ ਨਾਲ ਕੀ ਅਵਸਥਾ ਬਣੀ ਹੈ? ਆਨੰਦ ਸੂਖ। ਹੁਣ ਖੇੜੇ ਦੇ ਸੁੱਖ ਸਦੀਵੀ ਜੀਵਨ ਵਿੱਚ ਰਹਿੰਦੇ ਨੇ। ਸਦੀਵੀ ਰਹਿਣ ਵਾਲਾ ਆਤਮਿਕ ਸੁੱਖ ਹੁਣ ਮਨੁੱਖ ਭੋਗਦਾ ਹੈ ਪੂਰੇ ਗੁਰ ਦੀਨ। ਇਹ ਸਭ ਕੁਝ ਮਿਲਿਆ ਹੈ ਪੂਰੇ ਗੁਰੂ ਦੀ ਕਿਰਪਾ ਦੇ ਨਾਲ, ਪੂਰੇ ਸਤਿਗੁਰੂ ਦੀ ਰਹਿਮਤ ਦੇ ਨਾਲ। ਤੇ ਪੂਰਾ ਸਤਿਗੁਰੂ ਕੌਣ ਹੈ? ਸਾਹਿਬ ਗੁਰੂ ਗ੍ਰੰਥ ਸਾਹਿਬ। ਸਤਿਗੁਰੂ ਜੋ ਮੇਰਾ ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੇਰੇ ਸਮਾਏ। ਐਸਾ ਹੈ ਮੇਰਾ ਸੱਚਾ ਗੁਰੂ ਜਿਹਦੇ ਕੋਲ ਬੈਠ ਕੇ ਮੇਰੇ ਮਨ ਵਿੱਚ ਪਵਿੱਤਰਤਾ ਆਉਂਦੀ ਹੈ, ਪਵਿੱਤਰਤਾ ਦੀਆਂ ਲਹਿਰਾਂ ਉੱਠਦੀਆਂ ਨੇ, ਜੀ ਕਰਦਾ ਹੈ ਮੈਂ ਜੀਵਨ ਵਿੱਚ ਤਬਦੀਲੀ ਲਿਆਵਾਂ, ਸੱਚ ਦੇ ਰਾਹ ਤੇ ਤੁਰਾਂ, ਵਿਕਾਰਾਂ ਦੀ ਗੰਦਗੀ ਨੂੰ ਆਪਣੇ ਜੀਵਨ ਦੇ ਵਿੱਚੋਂ ਬਾਹਰ ਕੱਢ ਦਵਾਂ। ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ। ਸੰਗ ਦਾ ਅਰਥ ਹੁੰਦਾ ਹੈ ਨਾਲ। ਸਦਾ ਸਹਾਈ, ਜੋ ਹਰ ਵਕਤ ਨਾਲ ਸਹਾਈ ਹੋਵੇ। ਪ੍ਰਭ ਪਰਿਪੂਰਨ ਪਰਮਾਤਮਾ ਵਾਹਿਗੁਰੂ। ਅੰਮ੍ਰਿਤ ਗੁਣ ਚੀਨ, ਅੰਮ੍ਰਿਤ ਗੁਣ ਭਾਵ ਆਤਮਿਕ ਜੀਵਨ ਦੇਣ ਵਾਲੇ ਜਿਹੜੇ ਗੁਣ ਨੇ। ਚੀਨ ਦਾ ਅਰਥ ਹੈ ਮੈਂ ਚਿੰਤਨ ਕਰਾਂ, ਵਿਚਾਰ ਕਰਾਂ, ਉਹਨਾਂ ਨੂੰ ਜੀਵਨ ਦੇ ਵਿੱਚ ਵਸਾਵਾਂ। ਕਹਿੰਦੇ ਪ੍ਰਭੂ ਜੀ ਉਸ ਮਨੁੱਖ ਦੇ ਮਦਦਗਾਰ ਬਣਦੇ ਹਨ। ਨਿਰੰਕਾਰ ਪ੍ਰਭੂ ਉਸ ਪਰਮਾਤਮਾ ਜੀ ਉਸ ਮਨੁੱਖ ਦੇ ਸਹਾਈ ਹੁੰਦੇ ਹਨ, ਸਦਾ ਉਹਦੇ ਨਾਲ ਖੜਦੇ ਹਨ, ਉਸ ਦੇ ਅੰਗ ਸੰਗ ਰਹਿੰਦੇ ਹਨ। ਜੋ ਮਨੁੱਖ ਪ੍ਰਭੂ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਚੜ੍ਹਦੀ ਕਲਾ ਦੇ ਆਤਮਿਕ ਜੀਵਨ ਦੇਣ ਵਾਲੇ ਗੁਣਾਂ ਨੂੰ ਆਪਣੇ ਮਨ ਦੇ ਵਿੱਚ ਵਿਚਾਰਦਾ ਹੈ। ਕਮਾਲ ਕਰਤੀ ਹੈ ਪਾਤਸ਼ਾਹ ਜੀ ਨੇ। ਕਹਿੰਦੇ ਉਸ ਮਨੁੱਖ ਦੇ ਨਾਲ ਸਦਾ ਪ੍ਰਮਾਤਮਾ ਜੀ ਸਹਾਈ ਹੁੰਦੇ ਨੇ, ਹਰ ਵਕਤ ਉਹਦੇ ਨਾਲ ਮਦਦਗਾਰ ਬਣਦੇ ਹਨ।
ਹਰ ਵਕਤ ਉਸ ਮਨੁੱਖ ਦੇ ਨਾਲ ਖੜਦੇ ਹਨ ਪਰਮਾਤਮਾ ਜੀ, ਜੋ ਮਨੁੱਖ ਆਪਣੇ ਜੀਵਨ ਦੇ ਵਿੱਚ ਸਦਾ ਰਹਿਣ ਵਾਲੇ ਪਰਮਾਤਮਾ ਦੇ ਸੱਚੇ ਗੁਣਾਂ ਨੂੰ ਵਸਾਉਣ ਦੀ ਵਿਚਾਰ ਕਰਦਾ ਹੈ, ਆਪਣੇ ਜੀਵਨ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਗੁਰੂ ਦੇ ਗੁਣਾਂ ਨੂੰ ਸੱਤ ਕਿਵੇਂ ਲਿਆਉਣਾ ਹੈ, ਸੰਤੋਖੀ ਕਿਵੇਂ ਬਣਨਾ ਹੈ, ਕਿਵੇਂ ਆਪਣੇ ਜੀਵਨ ਚੋਂ ਭੁੱਖ ਕੱਢਣੀ ਹੈ, ਕਿਵੇਂ ਕਿਰਦਾਰ ਨੂੰ ਉੱਚਾ ਕਰਨਾ ਹੈ, ਕਿਵੇਂ ਝੂਠ ਨੂੰ ਖਤਮ ਕਰਨਾ ਹੈ ਆਦਿਕ ਜਿਹੜਾ ਇਸ ਬੰਨੇ ਤੁਰਦਾ ਹੈ, ਸਤਿਗੁਰੂ ਜੀ ਉਹਦੇ ਨਾਲ ਖੜ ਜਾਂਦੇ ਹਨ, ਪਰਮਾਤਮਾ ਜੀ ਉਹਦੇ ਨਾਲ ਖੜ ਜਾਂਦੇ ਹਨ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਹਨ। ਤੇ ਸਤਿਗੁਰੂ ਜੀ ਅਗਲੇ ਬੰਦ ਵਿੱਚ ਕਿਰਪਾ ਕਰ ਰਹੇ, ਕਹਿੰਦੇ ਜੈ ਜੈਕਾਰ ਜਗਤਰ ਮੈਂ ਲੋਚੈ ਸਭ ਜੀਆ। ਜੈ ਜੈਕਾਰ, ਸੋਭਾ ਹੀ ਸੋਭਾ, ਵਡਿਆਈ ਹੀ ਵਡਿਆਈ, ਜਗਤਰ ਮੈਂ ਜਗਤ ਦੇ ਵਿੱਚ, ਲੋਚੈ ਲੋਚਦੇ ਹਨ, ਚਾਹੁੰਦੇ ਹਨ, ਸਭ ਸਾਰੇ, ਜੀਆ ਦਾ ਅਰਥ ਹੈ ਜੀਵ। ਸਭ ਕਹਿੰਦੇ ਹੇ ਭਾਈ, ਉਸ ਮਨੁੱਖ ਦੀ ਸਾਰੇ ਜਗਤ ਵਿੱਚ ਹਰ ਥਾਂ ਸੋਭਾ ਹੁੰਦੀ ਹੈ, ਕਿਉਂਕਿ ਜਗਤ ਦੇ ਜੀਵ ਵੀ ਹਰ ਵਕਤ ਚਾਹੁੰਦੇ ਨੇ ਕਿ ਸਾਡੇ ਜੀਵਨ ਦੇ ਵਿੱਚ ਜੈ ਜੈਕਾਰ ਹੋਵੇ। ਹਰ ਮਨੁੱਖ ਇਹ ਚਾਹੁੰਦਾ ਹੈ ਕਿ ਮੈਨੂੰ ਦੁਨੀਆ ਸਲਾਵੇ, ਦੁਨੀਆ ਮੇਰੀ ਸਿਫਤ ਕਰੇ, ਦੁਨੀਆ ਮੈਨੂੰ ਐਪਰੀਸ਼ੀਏਟ ਕਰੇ। ਇਹ ਸਭ ਕੁਝ ਕਿਵੇਂ ਹੋਵੇਗਾ? ਜਦੋਂ ਜੀਵਨ ਦੇ ਵਿੱਚ ਸੱਚੇ ਗੁਣ ਹੋਣਗੇ। ਗੁਣਾਂ ਦਾ ਕਰਕੇ ਮਨੁੱਖ ਨੂੰ ਸਲਾਹਿਆ ਜਾਂਦਾ ਹੈ, ਅਵਗੁਣਾਂ ਕਰਕੇ ਨਹੀਂ। ਮਨੁੱਖ ਦੀ ਬਾਡੀ ਕਰਕੇ ਮਨੁੱਖ ਨੂੰ ਨਹੀਂ ਕੋਈ ਸਲਾਹੁੰਦਾ। ਜੇ ਸੁਹੱਪਣ ਹੈ, ਇਹ ਗੁਣ ਹੈ। ਜੇ ਮਨੁੱਖ ਦਾ ਦਿਮਾਗ ਬੜਾ ਚੁਸਤ ਤੇਜ਼ ਹੈ, ਗੁਣ ਹੈ। ਗੁਣਾਂ ਦਾ ਕਰਕੇ ਹੀ ਇੱਕ ਮਨੁੱਖ ਦੀ ਸਿਫਤ ਹੈ, ਮਨੁੱਖ ਦੀ ਸਲਾਹਨਾ ਹੈ। ਸਭ ਕਹਿੰਦੇ ਹਰ ਮਨੁੱਖ ਲੋਚਦਾ ਹੈ ਕਿ ਮੇਰੀ ਜੈ ਜੈਕਾਰ ਹੋਵੇ, ਮੇਰੀ ਦੁਨੀਆ ਵਿੱਚ ਨਾਮ ਹੋਵੇ, ਮੇਰੀ ਸੋਭਾ ਹੋਵੇ, ਮੇਰੀ ਵਡਿਆਈ ਹੋਵੇ। ਪਰ ਸਾਹਿਬ ਕਹਿੰਦੇ ਇਹ ਵੀ ਚੇਤੇ ਰੱਖੀ, ਨਿਰੀ ਸੋਭਾ ਕਿਸੇ ਕੰਮ ਦੀ ਨਹੀਂ। ਜੇ ਸੋਭਾ ਤੇ ਹੋ ਗਈ, ਪਰ ਜੇ ਪ੍ਰਮਾਤਮਾ ਦੇ ਗੁਣਾਂ ਨੂੰ ਜੀਵਨ ਵਿੱਚ ਨਹੀਂ ਵਸਾਇਆ, ਉਹ ਸੋਭਾ ਵੀ ਕਿਸੇ ਕੰਮ ਦੀ ਨਹੀਂ। ਜਪਜੀ ਸਾਹਿਬ ਵਿੱਚ ਸਤਿਗੁਰੂ ਜੀ ਬੜੇ ਪਿਆਰੇ ਬਚਨ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਗੱਲ ਕੀ ਹੈ? ਪਰਮਾਤਮਾ ਨੂੰ ਚੰਗੇ ਲੱਗਣਾ ਹੈ। ਮੇਰੇ ਘਰ ਵਿੱਚ ਮੇਰਾ ਪ੍ਰਭੂ ਆ ਜਾਵੇ, ਮੇਰੇ ਨਾਲ ਇਤਨਾ ਉਹਦਾ ਪਿਆਰ ਬਣ ਜਾਵੇ ਕਿ ਉਹ ਸਦਾ ਮੇਰੇ ਨਾਲ ਰਵੇ, ਮੇਰੇ ਅੰਗ ਸੰਗ ਰਵੇ। ਤੇ ਜਿਸ ਘਰ ਦੇ ਵਿੱਚ ਆ ਕੇ ਰੱਬ ਬਹਿ ਜਾਵੇ, ਉਹਦੀ ਸੋਭਾ, ਉਹਦੀ ਜੈ ਜੈਕਾਰ ਕੋਈ ਵੀ ਹੁਣ ਰੋਕ ਨਹੀਂ ਸਕਦਾ, ਕਿਉਂਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰੱਬ ਰਾਮ ਰਾਜੇ। ਕਿਉਂਕਿ ਵਾਹਿਗੁਰੂ ਦੀਆਂ ਵਡਿਆਈਆਂ ਜਿਹਨੂੰ ਮਿਲ ਗਈਆਂ, ਉਹਨੂੰ ਸੋਭਾ ਮਿਲ ਗਈ। ਸੁਪਰਸੰਨ ਭਏ ਸਤਿਗੁਰ ਪ੍ਰਭੂ ਕੁਛ ਬਿਗਨ ਨਾ ਥੀਆ। ਸੁਪਰਸੰਨ ਜਿਸ ਮਨੁੱਖ ਦੇ ਫਿਰ ਉੱਤੇ, ਜਿਸ ਮਨੁੱਖ ਦੇ ਫਿਰ ਉੱਤੇ ਗੁਰੂ ਪਰਮਾਤਮਾ ਜੀ ਸੁਪਰਸੰਨ ਭਏ ਸਤਿਗੁਰ ਪ੍ਰਭੂ ਕਛ ਬਿਗਨ ਨਾ ਥੀਆ, ਜਿਸ ਮਨੁੱਖ ਦੇ ਉੱਪਰ ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਪਰਮਾਤਮਾ ਵਾਹਿਗੁਰੂ ਜੀ ਖੁਸ਼ ਹੋ ਜਾਣ। ਹੁਣ ਪਰਮਾਤਮਾ ਕਿਵੇਂ ਖੁਸ਼ ਹੋਵੇਗਾ? ਚੰਗੇ ਕੰਮ ਕਰਕੇ, ਨੇਕੀ ਦੇ ਰਾਹ ਤੇ ਤੁਰ ਕੇ। ਕਹਿੰਦੇ ਜਿਸ ਉੱਪਰ ਖੁਸ਼ ਹੋ ਜਾਣ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ, ਕਛ ਬਿਗਨ ਨਾ ਥੀਆ, ਉਹਦੇ ਰਸਤੇ ਵਿੱਚ ਫਿਰ ਕਦੀ ਵੀ ਕੋਈ ਰੁਕਾਵਟਾਂ ਨਹੀਂ ਆਉਂਦੀਆਂ, ਕਿਉਂਕਿ ਉਸ ਨੂੰ ਜ਼ਿੰਦਗੀ ਦੇ ਨਾਲ ਲੜਨ ਦੀ ਤਾਕਤ ਮਿਲ ਜਾਂਦੀ ਹੈ। ਉਹ ਰੁਕਾਵਟਾਂ ਨੂੰ ਪਿੱਛੇ ਕਰ ਦਿੰਦਾ ਹੈ, ਮਿਹਨਤ ਕਰਦਾ ਹੈ, ਮੁਸ਼ੱਕਤ ਕਰਦਾ ਹੈ, ਦੁੱਖਾਂ ਨਾਲ ਲੜਦਾ ਹੈ ਤੇ ਇੱਕ ਦਿਨ ਪੱਥਰਾਂ ਦੀਆਂ ਖਾਨਾਂ ਖੋਦਦਾ ਖੋਦਦਾ ਹੀਰਿਆਂ ਦੀ ਖਾਨ ਲੱਭ ਲੈਂਦਾ ਹੈ। ਇਹ ਸਭ ਕੁਝ ਤਾਂ ਹੈ ਜੇ ਅਸੀਂ ਮਿਹਨਤ ਕਰਾਂਗੇ। ਇਸੇ ਕਰਕੇ ਸਭ ਕਹਿੰਦੇ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ। ਇਹ ਮੁਸ਼ੱਕਤ ਹੈ, ਮਿਹਨਤ ਹੈ। ਜਿਵੇਂ ਇੱਕ ਹੀਰਿਆਂ ਦਾ ਖਾਨ ਲੱਭਣ ਵਾਸਤੇ ਪਹਿਲਾਂ ਮਾਈਨਿੰਗ ਕਰਨੀ ਪੈਂਦੀ ਹੈ, ਪੱਥਰਾਂ ਦੀਆਂ ਚਟਾਨਾਂ ਤੋੜਨੀਆਂ ਪੈਂਦੀਆਂ ਨੇ, ਫਿਰ ਹੀਰੇ ਲੱਭਦੇ ਨੇ। ਸਾਡੀ ਜ਼ਿੰਦਗੀ ਵਿੱਚ ਵੀ ਬੇਅੰਤ ਪੱਥਰ ਨੇ ਅਵਗੁਣਾਂ ਦੇ, ਇਹ ਪੱਥਰ ਭੰਨਣੇ ਪੈਣਗੇ, ਫਿਰ ਅੰਦਰ ਹੈ ਮੱਤ ਵਿੱਚ ਰਤਨ ਜਵਾਹਰ ਮਾਣਕ, ਹੀਰੇ ਰਤਨ ਜਵਾਹਰਾਤ ਅੰਦਰੋਂ ਮਿਲ ਜਾਣਗੇ। ਜਾਂ ਕਾ ਅੰਗ ਦਇਆਲ ਪ੍ਰਭ ਤਾਂ ਕੇ ਸਭ ਦਾਸ। ਜਿਸ ਮਨੁੱਖ ਦਾ ਪ੍ਰਭੂ ਦਇਆ ਦਾ ਸੋਮਾ ਨਿਰੰਕਾਰ ਪ੍ਰਭੂ ਪ੍ਰਮਾਤਮਾ ਵਾਹਿਗੁਰੂ ਦਇਆਲੂ ਪ੍ਰਭੂ ਜੀ ਪੱਖ ਕਰਨ ਲੱਗ ਪੈਣ, ਜਿਹਦੇ ਅੰਗ ਸੰਗ ਹੋ ਜਾਣ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਜੀ, ਉਸ ਜੀਵ ਦੇ ਸਾਰੇ ਸੇਵਕ ਬਣ ਜਾਂਦੇ ਹਨ, ਉਹਦੇ ਦਾਸ ਬਣ ਜਾਂਦੇ ਹਨ। ਅੰਗ ਸੇ ਲਗਾ ਕਰ ਗੁਰੂ ਨਾਨਕ ਨੇ ਲਹਿਣੇ ਕੋ ਅੰਗਦ ਕਰ ਦਿਆ, ਅੰਗਦ ਬਣਾ ਦਿੱਤਾ ਗੁਰੂ ਨਾਨਕ ਦੇਵ ਜੀ ਨੇ, ਤੇ ਸਾਰੀ ਦੁਨੀਆ ਗੁਰੂ ਅੰਗਦ ਦੇਵ ਜੀ ਦੀ ਜੈ ਜੈਕਾਰ ਕਰਨ ਲੱਗ ਪਈ। ਸਦਾ ਸਦਾ ਵਡਿਆਈਆਂ ਨਾਨਕ ਗੁਰੂ ਪਾਸ। ਨਾਨਕ ਜੀ ਆਖਦੇ ਹਨ ਗੁਰੂ ਜੀ ਦੇ ਕੋਲ ਹੀ ਸਾਰੀਆਂ ਵਡਿਆਈਆਂ ਹਨ। ਸਤਿਗੁਰੂ ਦਾ ਆਦਰ ਮਾਣ ਮਿਲਦਾ ਹੈ ਉਸ ਮਨੁੱਖ ਨੂੰ ਜੋ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਦੇ ਗੁਣਾਂ ਨੂੰ ਜੀਵਨ ਵਿੱਚ ਵਸਾਉਂਦਾ ਹੈ। ਕਿੰਨੇ ਪਿਆਰੇ ਅੱਜ ਦੇ ਹੁਕਮਨਾਮਾ ਸਾਹਿਬ ਨੇ ਸਾਨੂੰ ਬਹੁਤ ਪਿਆਰੀ ਜੀਵਨ ਜਾਚ ਦਿੱਤੀ ਹੈ।
ਇਮਾਨਦਾਰੀ ਨਾਲ ਮੈਂ ਕਹਿੰਦਾ, ਜੀਵਨ 'ਚ ਇੱਕ ਵੀ ਗੁਣ ਜੀਵਨ 'ਚ ਵਸਾ ਲਈਏ, ਬੜਾ ਪਿਆਰ, ਬੜੀ ਅੰਦਰ ਸਹਿਜ, ਬਹੁਤ ਅੰਦਰ ਇੱਕ ਖੇੜਾ ਤੇ ਆਨੰਦ ਆਉਣ ਲੱਗ ਪੈਂਦਾ ਹੈ, ਕਿਉਂਕਿ ਭੜਕਾਹਟ ਮੁੱਕ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਜੀਵਨ ਸਾਰਿਆਂ ਦੇ ਵਿੱਚ ਇਹ ਆਤਮਿਕ ਸੁੱਖ, ਇਹ ਆਤਮਿਕ ਸਹਿਜ ਆਵੇ। ਬੇਅੰਤ ਭੁੱਲਾਂ ਗਲਤੀਆਂ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਨੇ। ਅੱਜ ਦੇ HUKAM NAMA sahib ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਸਤਿਗੁਰੂ ਜੀ ਕੇ ਪਾਵਨ ਦਰਬਾਰ ਦੇ ਵਿੱਚ ਜਿਹੜੇ ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਹੋਏ, ਉਸ ਹੁਕਮਨਾਮਾ ਸਾਹਿਬ ਦੀ ਵਿਚਾਰ ਆਪ ਦੇ ਸਨਮੁਖ ਰੱਖੀ ਗਈ ਹੈ। ਫੇਸਬੁੱਕ ਦੇ ਉੱਪਰ ਸੁਣਨ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, WhatsApp ਤੇ ਸੁਣਨ ਵਾਲਿਆਂ ਦਾ ਵੀ ਧੰਨਵਾਦ। ਆਓ ਗੁਰਬਾਣੀ ਨਾਲ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।